ਸੂਹੀ ਮਹੱਲਾ ਤੀਜਾ। ਕਾਇਆ ਕਾਮਣ ਅਤਿ ਸੁਆਲਿਓ।
ਫਿਰ ਭਾਈ ਇਹ ਜਿਹੜੀ ਕਾਇਆ ਹੈ, ਦੇਹ ਹੈ, ਇਹ ਕਾਮਣ ਇਸਤਰੀ ਦੀ ਨਹੀਂ ਆਈ ਹੈ, ਅਤਿਅੰਤ ਹੀ ਮਨੁੱਖਾ ਦੇ ਜਿਹੜੀ ਸਵਾਲਿਓ ਸੁੰਦਰ ਹੈ, ਸਵਾਲਿਓ ਸਲਾਹੁਣੇ ਯੋਗ ਹੈ ਇਹ।
ਪਿਰ ਵਸੈ ਜਿਸ ਨਾਲੇ।
ਪਰ ਉਹ ਕਾਇਆ ਸਫਲੀ ਹੈ ਜਿਨ੍ਹਾਂ ਦੇ ਪਤੀ ਅਕਾਲ ਪੁਰਖ ਨਾਲ ਵਸਦਾ ਦੇਹਾਂ ਦੇ।
ਪਿਰ ਸੱਚੇ ਤੇ ਸਦਾ ਸੁਹਾਗਣ।
ਸੱਚੇ ਪਤੀ ਅਕਾਲ। ਇਸੇ ਪ੍ਰਕਾਰ ਕਾਇਆ ਕਾਮਣ ਅਰਥ ਸਵਾਲਿਓ, ਕਾਇਆ ਇਹ ਜਿਹੜੀ ਬੁੱਧੀ ਹੈ ਕਾਮਣ ਪਰਮੇਸ਼ਰ ਦੀ ਚਾਹਵਾਨ ਬਣੀ ਹੈ, ਅਤਿਅੰਤ ਸਵਾਲਿਓ ਸੁੰਦਰ ਹੈ, ਸਲਾਹੁਣੇ ਯੋਗ ਹੈ ਉਹ।
ਪਿਰ ਵਸੈ ਜਿਸ ਨਾਲੇ।
ਜਿਨ੍ਹਾਂ ਦੇ ਨਾਲ ਪਿਰ ਸਾਖੀ ਚੇਤਨ ਬ੍ਰਹਮ ਅੰਦਰ ਨਾਲ ਵਸਦਾ ਸੁਖਿਆਤ ਹੋ ਕੇ।
ਪਿਰ ਸੱਚੇ ਤੇ ਸਦਾ ਸੁਹਾਗਣ।
ਇਸੇ ਪ੍ਰਕਾਰ ਕਾਇਆ ਇਹ ਜਿਹੜੀ ਹੈ ਸਾਰੀ ਬ੍ਰਹਮੰਡਿਕ ਕਾਇਆ ਈਸ਼ਰ ਦੀ ਵਿਰਾਟ ਰੂਪ ਦੀ, ਇਹ ਕਾਮਣ ਜੋ ਪਰਮੇਸ਼ਰ ਦੀ ਚਾਹਵਾਨ ਸ੍ਰਿਸ਼ਟੀ ਇਹਦੇ ਵਿੱਚੋਂ ਉਹ ਸਾਰਾ ਸਲਾਹੁਣੇ ਯੋਗ ਹੈ, ਜਿਨ੍ਹਾਂ ਦੇ ਅੰਦਰ ਫਿਰ ਪਤੀ ਪਰਮੇਸ਼ਰ ਨਾਲ ਵਸਦਾ ਹੈ।
ਪਿਰ ਵਸੈ ਜਿਸ ਨਾਲੇ। ਪਿਰ ਸੱਚੇ ਤੇ ਸਦਾ ਸੁਹਾਗਣ।
ਅਕਾਲ ਪੁਰਖ ਪਤੀ ਸੱਚੇ ਕਰਕੇ ਸਦਾ ਅਕਾਲ ਪੁਰਖ ਦੇ ਸੁਹਾਗ ਆਨੰਦ ਵਾਲੀ ਹੁੰਦੀ ਹੈ।
ਗੁਰ ਕਾ ਸ਼ਬਦ ਸਮਾਲੇ।
ਸਤਿਗੁਰਾਂ ਦੇ ਸ਼ਬਦ ਨੂੰ ਜੇ ਚਿੱਤ ਵਿੱਚ ਸੰਭਾਲਣਾ ਕਰੇ, ਯਾਦ ਕਰੇ ਹਰ ਵਕਤ,
ਹਰ ਕੀ ਭਗਤ ਸਦਾ ਰੰਗ ਰਾਤਾ।
ਜੋ ਪਰਮੇਸ਼ਰ ਦੀ ਭਗਤੀ 'ਚ ਸਦਾ ਵਾਸਤੇ ਰੰਗ ਪ੍ਰੇਮ 'ਚ ਰਤਾ ਮਨ ਜਿਨ੍ਹਾਂ ਦਾ, ਉਹ ਅੰਦਰੋਂ ਹਉਮੈ ਨੂੰ ਅੰਦਰੋਂ ਸਾੜ ਦਿੰਦੇ ਹਨ ਜਿਹੜੀ ਜਾਲਣ ਵਾਲੀ ਹੈ।
ਹਉਮੈ ਵਿੱਚੋਂ ਜਾਲੇ। ਵਾਹ ਵਾਹ ਪੂਰੇ ਗੁਰ ਕੀ ਬਾਣੀ।
ਇਹ ਭਾਈ ਬਾਣੀ ਦਾ ਜਾਪ ਕਰਦੇ ਹੋ, ਵਾਹ ਵਾਹ ਜਿਹੜਾ ਹੈ, ਵਾਹ ਵਾਹ ਗੁਰਮੁਖ, ਵਾਹ ਵਾਹ ਬਾਣੀ ਨਿਰੰਕਾਰ ਹੈ। ਇਹ ਜਿਹੜੀ ਵਾਹਿਗੁਰੂ ਵਾਹਿਗੁਰੂ ਉਚਾਰਨੇ ਪੂਰਿਆਂ ਗੁਰਾਂ ਦੀ ਬਾਣੀ ਹੈ ਭਾਈ। ਵਾਹ ਅਚਰਜ ਹੈ ਅਤੇ ਵਾਹ ਪ੍ਰੇਰਕ ਹੈ, ਪੂਰਿਆਂ ਗੁਰਾਂ ਦੀ ਬਾਣੀ ਦਾ ਧੰਨਵਾਦ ਹੈ।
ਪੂਰੇ ਗੁਰ ਤੇ ਉਪਜੀ ਸਾਚ ਸਮਾਣੀ।
ਇਹ ਪੂਰਨ ਗੁਰਾਂ ਤੋਂ ਵਾਹਿਗੁਰੂ ਮੰਤਰ ਦੀ ਬਾਣੀ ਪ੍ਰਗਟ ਹੋਈ ਹੈ ਤੇ ਸੱਚੇ ਵਿੱਚ ਸਮਾਉਣ ਵਾਲੀ ਹੈ। ਜਿਵੇਂ ਗੰਗਾ ਸਾਧ ਸੰਗਤ ਸ਼ਿਵ ਜਟਾ ਪਹਾੜ ਚੋਂ ਨਿਕਲੀ ਹੈ ਅਤੇ ਜਾਂਦੀ ਜਾਂਦੀ ਉਹ ਸਮੁੰਦਰ ਵਿੱਚ ਜਾ ਕੇ ਸਮਾਉਂਦੀ ਹੈ, ਸਾਗਰ ਵਿੱਚ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਬਾਣੀ ਗੁਰੂ ਨਾਨਕ ਸਾਹਿਬ ਜੀ ਦੇ ਹਿਰਦੇ ਵਿੱਚੋਂ ਪ੍ਰਗਟ ਹੋਈ ਹੈ, ਧੁਰ ਦੀ ਬਾਣੀ ਆ ਕੇ ਫਰੀ ਹੋਈ ਹੈ। ਅਤੇ ਜਿਵੇਂ ਗੰਗਾ ਦੇ ਵਿੱਚ ਜਿਹੜੇ ਜਾਨਵਰ ਮਿਲ ਜਾਂਦੇ ਹੈ ਉਹ ਸਮੁੰਦਰ ਜਾ ਮਿਲਦੇ ਹੈ, ਇਸੇ ਪ੍ਰਕਾਰ ਭਾਈ ਜਿਹੜੇ ਬਾਣੀ 'ਚ ਪੁਰਖ ਮਿਲ ਜਾਂਦੇ ਹੈ ਉਹ ਅਕਾਲ ਪੁਰਖ ਸਮੁੰਦਰ ਜਾ ਕੇ ਏਕਤਾ ਪਾਉਂਦੇ ਹਨ। ਇਸ ਪ੍ਰਕਾਰ ਇਹ ਪੂਰੇ ਗੁਣਾਂ ਤੋਂ ਪ੍ਰਗਟ ਹੋਈ ਹੈ, ਪੂਰੇ ਅਕਾਲ ਪੁਰਖ ਦੇ ਵਿੱਚ ਸਮਾਉਣ ਵਾਲੀ ਹੈ ਸੱਚੇ 'ਚ।
ਰਹਾਉ। ਕਾਇਆ ਅੰਦਰ ਸਭ ਕਿਛ ਵਸੈ।
ਇਸ ਦੇਹ ਦੇ ਅੰਦਰ ਸਭ ਕੁਝ ਵਸ ਰਿਹਾ ਹੈ।
ਖੰਡ ਮੰਡਲ ਪਾਤਾਲਾ।
ਨੌ ਖੰਡ, ਮੰਡਲ, ਦੀਪ, ਪਤਾਲ ਆਦਿਕ ਸਾਰੇ ਉਹਦੇ ਵਿੱਚ ਹਨਗੇ। ਮੰਡਲ ਚਾਰ ਸੌ ਕੋਹ ਦੇ ਦੇਸ਼ ਦਾ ਨਾਮ ਵੀ ਹੈ।
ਇਹ ਦੋ ਤਰੀਕਿਆਂ ਨਾਲ, ਇੱਕ ਤਾਂ ਜੋਗੀਆਂ ਦੇ ਮਤ ਅਨੁਸਾਰ ਹੈ। ਜੋਗੀ ਤਾਂ ਸਾਧ ਸੰਗਤ ਜੀ ਪੈਰਾਂ ਨੂੰ ਪਤਾਲ ਸਮਝਦੇ ਹੈ ਅਤੇ ਗੋਡਿਆਂ ਨੂੰ ਉਤਲੇ ਲੋਕ ਪਤਾਲ, ਅਤਲੇ, ਬਿਤਲੇ, ਮਹਾਤਲ, ਤਲਾਤਲ, ਪਤਾਲ ਆਦਿਕ, ਇਹ ਲੱਕ ਤੱਕ ਸੱਤ ਪਤਾਲ ਮੰਨਦੇ ਹੈ ਧਿਆਨ ਨਾਲ। ਅਤੇ ਫਿਰ ਵਿਚਾਰਲਾ ਜਿਹੜਾ ਧੁੰਨੀ ਤੱਕ ਹੈ, ਇਹਨੂੰ ਆਪਣਾ ਮਾਤ ਲੋਕ ਵਾਲਾ ਸਥਾਨ ਮੰਨਦੇ ਹੈ। ਧੁੰਨੀ ਤੋਂ ਲਾ ਕੇ ਮਸਤਕ ਤੱਕ ਹੈ ਜਿਹੜਾ, ਇਸ ਨੂੰ ਉਤਲੇ ਲੋਕ ਭੂਰ ਮਹਿਰ ਭੁਵ ਜਨ ਮੰਨਦੇ ਹੈ। ਇਹ ਧਿਆਨ ਨਾਲ ਜੋਗੀਆਂ ਨੂੰ ਚੀਜ਼ਾਂ ਪ੍ਰਤੀਤ ਹੁੰਦੀਆਂ। ਇੱਕ ਤਾਂ ਇਹ ਤਰੀਕਾ ਹੈ। ਦੂਜਾ ਹੈਗਾ ਸਾਧ ਸੰਗਤ ਜੀ ਵੇਦਾਂਤੀਆਂ ਦੇ ਮਤ ਅਨੁਸਾਰ, ਉਹ ਹੈ ਬੁੱਧੀ ਦੇ ਅੰਦਰ ਕਲਪਿਤ ਸਾਰੇ ਪਦਾਰਥਾਂ ਨੂੰ ਮੰਨਦੇ। ਬੁੱਧੀ ਦੇ ਕਲਪੇ ਹੋਏ ਜਿਹੜੇ ਪਦਾਰਥ ਹੈ, ਜਿਹੀ ਜਿਹੀ ਵਾਸ਼ਨਾ ਕਰਕੇ ਬੈਠਦਾ ਬੁੱਧੀ 'ਚ ਪ੍ਰਤੀਤ ਹੁੰਦੇ ਹੈ। ਜਿਵੇਂ ਛੋਟੇ ਜਿਹੇ ਸ਼ੀਸ਼ੇ 'ਚ ਵੱਡੇ ਮਕਾਨ ਦੀ ਫੋਟੋ ਖਿੱਚ ਲਈਏ, ਇਸ ਪ੍ਰਕਾਰ ਬੁੱਧੀ ਦੇ ਅੰਦਰ ਜਿੰਨੇ ਪਦਾਰਥ ਹੈ, ਜਿੰਨੇ ਦੇਖੇ ਹੈ, ਸਾਰਿਆਂ ਦੇ ਸੰਸਕਾਰ ਅੰਦਰ ਭਰੇ ਹੋਏ ਹੈ। ਉਹ ਫੋਟੋ ਖਿੱਚੀ ਪਈ ਹੈ, ਉਹ ਇਸ ਪ੍ਰਕਾਰ ਬੁੱਧੀ ਵਿੱਚ ਅਕਸ਼ ਰੂਪ ਹੋ ਕਰਕੇ ਪ੍ਰਤੀਤ ਹੁੰਦੇ ਨੇ। ਦੋ ਤਰੀਕੇ ਤਾਂ ਇਹ ਹੈਗੇ ਆ। ਹਾਂਜੀ,
ਕਾਇਆ ਅੰਦਰ ਸਭ ਕਿਛ ਵਸੈ।
ਇਸ ਕਾਇਆ ਦੇਹ ਦੇ ਅੰਦਰ ਜੋਗੀ ਕਹਿੰਦੇ ਸਭ ਕੁਝ ਵਸਦਾ ਹੈ।
ਖੰਡ ਮੰਡਲ ਪਾਤਾਲਾ।
ਨੌ ਖੰਡ ਜਿਹੜੇ ਨੌ ਟੁਕੜੇ ਆ ਸਰੀਰ ਦੇ, ਚਾਰ ਲੱਤਾਂ ਦੇ, ਚਾਰ ਬਾਹਾਂ ਦੇ, ਇੱਕ ਧੜ ਦਾ, ਇਹ ਤਾਂ ਨੌ ਖੰਡ ਹਨਗੇ। ਅੱਗੇ ਮੰਡਲ ਅੰਗਾਂ ਦੇ ਦਾ ਨਾਮ ਹੈ, ਜਿਹੜੇ ਵੱਖੋ ਵੱਖਰੇ ਅੰਗ ਹੈ।
ਮੰਡਲ ਪਾਤਾਲਾ।
ਪਤਾਲਾ ਪੈਰ ਆਦਿਕਾਂ ਤੱਕ ਮੰਨਦੇ ਹਨ।
ਕਾਇਆ ਅੰਦਰ ਜਗ ਜੀਵਨ ਦਾਤਾ ਵਸੈ।
ਇਸੇ ਪ੍ਰਕਾਰ ਫੇਰ ਪੜੋ,
ਕਾਇਆ ਅੰਦਰ ਸਭ ਕਿਛ ਵਸੈ।
ਇਸ ਕਾਇਆ ਬੁੱਧੀ ਦੇ ਅੰਦਰ ਵੀ ਸਭ ਕੁਝ ਭਾਸ਼ ਰੂਪ ਕਰਕੇ ਵਸ ਰਿਹਾ ਹੈ।
ਖੰਡ ਮੰਡਲ ਪਾਤਾਲਾ।
ਇਹ ਨੌ ਖੰਡ ਜਿਹੜੇ ਹਨ, ਇਸੇ ਪ੍ਰਕਾਰ ਸਾਧ ਸੰਗਤ ਜੀ ਨੌ ਖੰਡ ਜਿਹੜੇ ਨੌ ਗੋਲਕਾਂ ਹਨਗੀਆਂ ਦੇਹ ਦੇ ਅੰਦਰ, ਇਹ ਨੌ ਖੰਡ ਹੈ। ਤੇ ਮੰਡਲ ਦੇਹ ਦੀ ਨਿਆਈ ਅੰਗ ਹਨਗੇ, ਤੇ ਪਤਾਲ ਆਦਿਕਾਂ ਦੀ ਨਿਆਈ ਨਿਮਰਤਾ ਆਦਿਕ ਜਿਹੜੇ ਗੁਣ ਹਨਗੇ, ਇਹ ਵਸਦੇ ਬੁੱਧੀ ਦੇ ਅੰਦਰ। ਦੂਸਰਾ ਕਾਇਆ ਅੰਦਰ ਸਭ ਕੁਝ ਵਸ ਰਿਹਾ ਹੈ। ਖੰਡ ਨਵਦਾ ਭਗਤੀ ਹੈ ਜਿਹੜੀ ਸਰਵਣ Simran Kirtan ਪਾਦ ਸੇਵ ਅਰਚਾਨ ਦਾਸਾ ਸਖਪਨ ਬੰਦਨਾ ਸਰਵ ਨਿਵੇਦਨ ਜਾਨ। ਤੇ ਮੰਡਲ ਦੇਸ਼ ਦੀ ਨਿਆਈ ਜਿਹੜੇ ਸਾਧਨ ਹਨਗੇ ਇਹ ਹਨਗੇ, ਤੇ ਪਤਾਲ ਦੀ ਨਿਮਰਤਾ ਦੇ ਗੁਣ ਹਨਗੇ। ਦੂਸਰਾ ਕਾਇਆ ਅੰਦਰ ਸਭ ਕੁਝ ਵਸਿਆ, ਕਾਇਆ ਈਸ਼ਵਰ ਦੀ ਜਿਹੜੀ ਵਿਰਾਟ ਰੂਪ ਦੀ ਹੈ ਬ੍ਰਹਮੰਡ, ਇਹਦੇ 'ਚ ਸਭ ਕੁਝ ਵਸ ਰਿਹਾ ਹੈ।
ਖੰਡ ਮੰਡਲ ਪਾਤਾਲਾ।
ਇਹ ਜੰਬੂ ਦੀਪ 'ਚ ਦੇਖ ਲਓ ਨੌ ਖੰਡ ਹੋਣਗੇ, ਮੇਰ ਤੋਂ ਜਿਹੜੀਆਂ ਨਦੀਆਂ ਨਿਕਲਦੀਆਂ, ਟੁਕੜੇ ਆ ਧਰਤੀ ਦੇ। ਤੇ ਮੰਡਲ ਦੇਸ ਹਨਗੇ, ਕੋਈ ਮਾਲਵਾ ਦੇਸ਼, ਕੋਈ ਮਾਝਾ ਦੇਸ਼ ਆਦਿਕ, ਤੇ ਪਤਾਲ ਆਦਿਕ ਅਮਰੀਕਾ ਆਦਿਕਾਂ ਨੂੰ ਪਤਾਲ ਮੰਨਦੇ ਆ, ਤੇ ਆਦਿਕ ਸਾਰੇ ਹੀ ਹਨ।
ਕਾਇਆ ਅੰਦਰ ਜਗ ਜੀਵਨ ਦਾਤਾ ਵਸੈ।
ਇਹ ਦੇਹ ਦੇ ਅੰਦਰ ਜਗ ਦਾ ਜੀਵਨ ਰੂਪ ਦਾਤਾ ਵੀ ਆਪ ਵਸ ਰਿਹਾ ਹੈ। ਕਾਇਆ ਵਿਰਾਟ ਰੂਪ ਦੇ ਵਿੱਚ ਪ੍ਰਤੱਖ ਹੀ ਹੈ ਈਸ਼ਵਰ ਵਿਰਾਟ ਰੂਪ ਹੋ ਕੇ, ਜਿਹਦੇ ਚੰਦ ਸੂਰਜ ਨੇਤਰ ਹਨਗੇ, ਸਮੁੰਦਰ ਜਿਹਦਾ ਪੇਟ ਹੋਇਆ, ਨਦੀਆਂ ਜਿਹਦੀਆਂ ਨਾੜਾਂ ਹਨਗੀਆਂ, ਬਨਸਪਤੀ ਜੀ ਰੁਮਾਵਲੀ ਹੈ। ਇਸ ਪ੍ਰਕਾਰ ਇਹ ਉਹ ਸਥੂ ਵਿਰਾਟ ਰੂਪ ਦੀ ਕਾਇਆ ਹੈ, ਇਸ ਪ੍ਰਕਾਰ ਵਸ ਰਿਹਾ ਹੈ।
ਸਭਨਾ ਕਰੇ ਪ੍ਰਤਪਾਲਾ।
ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਵੀ ਆਪ ਹੀ ਕਰ ਰਿਹਾ ਹੈ। ਇਸੇ ਪ੍ਰਕਾਰ
ਕਾਇਆ ਅੰਦਰ ਜਗ ਜੀਵਨ ਦਾਤਾ ਵਸੈ।
ਕਾਇਆ ਬੁੱਧੀ ਦੇ ਅੰਦਰ ਜਗ ਦਾ ਜੀਵਨ ਰੂਪ ਸਾਖੀ ਰੂਪ ਹੋ ਕੇ, ਪ੍ਰਕਾਸ਼ ਦਾ ਰੂਪ ਹੋ ਕੇ ਵਸ ਰਿਹਾ ਹੈ।
ਸਭਨਾ ਕਰੇ ਪ੍ਰਤਪਾਲਾ।
ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਨ ਵਾਲਾ ਹੈ ਉਹ ਦੈਵੀ ਗੁਣਾਂ ਦੀ ਵੀ।
ਕਾਇਆ ਕਾਮਣ ਸਦਾ ਸੁਹੇਲੀ।
ਇਹ ਕਾਇਆ ਬੁੱਧ ਰੂਪੀ ਕਾਮਣ ਜਿਹੜੀ ਪਰਮੇਸ਼ਰ ਦੀ ਚਾਹਵਾਨ ਬਣੀ ਹੋਈ ਹੈ, ਇਹ ਦੇਹ ਮਨੁੱਖਾ ਦੇਹ ਵੀ ਇਹ ਸਦਾ ਸੁਖਦਾਇਕ ਹੈ, ਸਹੇਲੀ ਹੈ ਅਧਿਕਾਰੀਆਂ ਦੀ।
ਗੁਰਮੁਖ ਨਾਮ ਸਮਾਲਾ।
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਮੁਖੀ ਗੁਰਾਂ ਦੁਆਰਾ ਅੰਮ੍ਰਿਤ ਨਾਮ ਨਾਲ ਜੋ ਗੁਰੂ ਚੇਤਨ ਮੁਖੀ ਹੈ ਉਹਦੇ ਨਾਮ ਨੂੰ ਸੰਭਾਲਿਆ ਹੈ, ਯਾਦ ਕੀਤਾ ਹੈ।
ਕਾਇਆ ਅੰਦਰ ਆਪੇ ਵਸੈ।
ਦੇਹ ਦੇ ਅੰਦਰ ਆਪ ਹੀ ਮੇਰਾ ਵਾਹਿਗੁਰੂ ਵਸ ਰਿਹਾ ਹੈ।
ਅਲਖ ਨਾ ਲਖਿਆ ਜਾਈ।
ਹੈ ਭਾਈ ਅਲੱਖ ਅਸੁੱਧ ਮਨ ਕਰਕੇ ਲਖਿਆ ਨਹੀਂ ਜਾ ਸਕਦਾ।
ਮਨਮੁਖ ਮੁਗਧ ਬੂਝੈ ਨਾਹੀ।
ਦੇਖ ਲਓ ਮਨਮੁਖ ਜਿਹੜੇ ਬਸਮਝ ਆਏ ਉਹ ਜਾਣਦੇ ਹੀ ਨਹੀਂ, ਉਹ ਬਾਹਰ ਬਣਾ ਵਿੱਚ ਭਾਲਣ ਜਾਂਦੇ, ਦੇਹ ਦੇ ਅੰਦਰੋਂ ਛੱਡ ਕੇ।
ਬਾਹਰ ਭਾਲਣ ਜਾਈ।
ਕਾਇਆ ਜਿਹੜੀ ਹਰਮੰਦਰ ਦੀ ਨਿਆਈ ਹੈ ਇਹ ਇੱਕ,
ਸਤਿਗੁਰ ਸੇਵੇ ਸਦਾ ਸੁਖ ਪਾਏ।
ਜਿਹੜੇ ਸਤਿਗੁਰਾਂ ਦੀ ਟਹਿਲ ਕਰਦੇ ਉਹ ਸਦਾ ਆਤਮ ਆਨੰਦ ਸੁਖ ਨੂੰ ਪਾ ਲੈਂਦੇ ਹਨ।
ਸਤਿਗੁਰ ਅਲਖ ਦਿੱਤਾ ਲਖਾਈ।
ਸਤਿਗੁਰਾਂ ਜਿਹੜਾ ਅਲੱਖ ਪਰਮੇਸ਼ਰ ਲਖਣ ਤੋਂ ਰਹਿਤ, ਉਹ ਲੱਖਣਾ ਬਿਰਤੀ ਦੁਆਰਾ ਲਿਖਾਤਾ ਜਣਾਤਾ।
ਕਾਇਆ ਅੰਦਰ ਰਤਨ ਪਦਾਰਥ।
ਇਸ ਕਾਇਆ ਨੇ ਰਤਨ ਵੀ ਹਨ ਕਿ ਰਤਨਾਂ ਦੀ ਸੂਝ ਬੁੱਧੀ ਦੇ ਅੰਦਰ ਹੈ ਕਿ ਨਹੀਂ, ਪਦਾਰਥਾਂ ਦੀ ਰਤਨ
ਕਾਇਆ ਅੰਦਰ ਰਤਨ ਪਦਾਰਥ।
ਰਤਨ ਆਦਿਕ ਪਦਾਰਥ ਆਦਿਕ ਸਾਰੀ ਬੁੱਧੀ ਦੇ ਵਿੱਚ ਬੋਧ ਕਰਕੇ ਗਿਆਨ ਹੈ ਇਹਨਾਂ ਦਾ।
ਭਗਤ ਭਰੇ ਭੰਡਾਰਾ।
ਭਗਤੀ ਦੇ ਵੀ ਭੰਡਾਰੇ ਭਰੇ ਹੋਏ ਇਸ ਕਾਇਆ ਦੇ ਅੰਦਰ, ਬੁੱਧ ਦੇ ਅੰਦਰ। ਇਸੇ ਪ੍ਰਕਾਰ
ਕਾਇਆ ਅੰਦਰ ਰਤਨ ਪਦਾਰਥ।
ਰਤਨ ਬਰਾਗ ਆਦਿਕ ਪਦਾਰਥ ਹਨ, ਧਰਮ ਅਰਥ ਕਾਮ ਮੋਖ ਤੇ ਭਗਤੀ ਦੇ ਵੀ ਭੰਡਾਰੇ ਅੰਤःਕਰਨ ਗੁਰਮੁਖਾਂ ਦੇ ਭਰੇ ਹੋਏ ਹਨ।
ਇਸ ਕਾਇਆ ਅੰਦਰ ਨੌ ਖੰਡ ਪ੍ਰਿਥਵੀ।
ਇਸ ਦੇਹ ਦੇ ਅੰਦਰ ਨੌ ਖੰਡ ਨੌ ਟੁਕੜੇ ਜਿਹੜੇ ਹੈ, ਦੇਹ ਦੇ ਧਰਤੀ ਬਣੀ ਹੋਈ ਹੈ, ਵਿੱਚ ਹੱਟਾਂ ਵੀ ਹੈ, ਪਟਨ ਸ਼ਹਿਰ ਵੀ ਹੈ, ਬਾਜ਼ਾਰ ਵੀ ਹੈ।
ਹਾਟ ਪਟਣ ਬਾਜ਼ਾਰਾ।
ਇਹ ਦੇਹ ਦੇ ਅੰਦਰ ਤਾਂ ਸਾਧ ਸੰਗਤ ਜੀ ਹੱਟ ਹਿਰਦਾ ਹੈ ਤੇ ਪਟਨ ਸ਼ਹਿਰ ਸਰੀਰ ਹੈ, ਬਾਜ਼ਾਰ ਇੰਦਰੀਏ ਹੈ, ਇਹ ਦੇਹ ਦੇ ਅੰਦਰ ਤਾਂ। ਤੇ ਦੂਸਰਾ ਹੱਟ ਪਟਨ ਬੁੱਧੀ ਰੂਪ ਜਿਹੜੀ ਹੱਟ ਹੈ, ਇਹਦੇ 'ਚ ਪਟਨ ਵਿਰਾਗ ਵਿਵੇਕ ਖੜ ਸੰਤੀ ਮੋਖ ਇੱਛਾ, ਇਹ ਸ਼ਹਿਰ ਵਸਦਾ ਹੈ। ਤੇ ਇਹਦੇ ਅੰਦਰ ਬਾਜ਼ਾਰ ਹੈ ਭਗਤੀ, ਜਿਹੜੀ ਨਵਦਾ ਭਗਤੀ ਹੈ, ਇਹ ਸੁੰਦਰ ਬਾਜ਼ਾਰ ਬਣਿਆ ਜਾਂ ਸਰਵਣ ਮੰਨਣ ਆਦਿਕਾਂ ਦਾ ਸੁੰਦਰ ਬਾਜ਼ਾਰ ਬਣਿਆ ਹੋਇਆ ਹੈ। ਇਸੇ ਪ੍ਰਕਾਰ ਕਾਇਆ ਅੰਦਰ
ਕਾਇਆ ਇਸ ਕਾਇਆ ਅੰਦਰ ਨੌਖੰਡ ਪ੍ਰਿਥਵੀ।
ਇਹ ਨਵਾਂ ਖੰਡਾਂ ਦੇ ਰਚਣ ਵਾਲਾ ਪ੍ਰਿਥਵੀ ਭੂਮਾ ਰੂਪ ਬ੍ਰਹਮ ਵੀ ਇਹਦੇ ਵਿੱਚ ਹੀ ਹੈ।
ਹਾਟ ਪਟਣ ਬਾਜ਼ਾਰਾ।
ਉਹ ਜਿਨ ਹੱਟ ਚੌਦਾਂ ਲੋਕ ਰਚੇ ਹੈ, ਪਟਨ ਸ਼ਹਿਰ ਸਾਰੀ ਦੁਨੀਆ ਕਰੋੜਾਂ ਬ੍ਰਹਮੰਡ ਰਚੇ ਹੈ ਤੇ ਬਾਜ਼ਾਰ ਆਦਿਕ ਰਚੇ ਹੋਏ ਹਨ ਸਾਰੇ ਜਿਸ ਪਰਮੇਸ਼ਰ ਨੇ, ਉਹ ਵੀ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਆਪ ਹੀ ਵਸ ਰਿਹਾ ਹੈ ਦੇਹ ਦੇ ਅੰਦਰ। ਇਸੇ ਪ੍ਰਕਾਰ ਵਿਰਾਟ ਰੂਪੀ ਕਾਇਆ ਦੇ ਅੰਦਰ ਉਹ ਨੌ ਖੰਡ ਤੇ ਪ੍ਰਿਥਵੀ ਤੇ ਬਾਜ਼ਾਰ ਸਾਰੇ ਆਦਿਕ ਰਚ ਕੇ ਬਹਿ ਰਹਿ ਰਿਹਾ ਹੈ।
ਇਸ ਕਾਇਆ ਅੰਦਰ ਨਾਮ ਨੌ ਨਿਧ।
ਇਸ ਕਾਇਆ ਦੇ ਅੰਦਰ ਨਾਮ ਵੀ ਹੈ ਤੇ ਨੌ ਨਿਧੀਆਂ ਵੀ ਹਨ, ਆਸਨ ਵਸਨ ਆਦਿਕ।
ਪਾਈਐ ਗੁਰ ਕੈ ਸ਼ਬਦ ਵਿਚਾਰਾ।
ਪਰ ਭਾਈ ਪਾਈ ਦੀਆਂ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਕੇ ਆਪੋ ਨਹੀਂ ਪ੍ਰਾਪਤ ਹੁੰਦੀਆਂ।
ਕਾਇਆ ਅੰਦਰ ਤੂਲ ਤੁਲਾਵੈ।
ਇਸ ਕਾਇਆ ਦੇ ਅੰਦਰ ਤੋਲ ਵਿਚਾਰ ਨੂੰ ਤੁਲਾਵਾ ਵਿਚਰਾਉਂਦਾ ਹੈ।
ਆਪੇ ਤੋਲਣ ਹਾਰਾ।
ਆਪ ਹੀ ਵਿਚਾਰਨ ਵਾਲਾ ਜੋ ਪੂਰਨ ਪਾਰਬ੍ਰਹਮ ਪਰਮੇਸ਼ਰ ਹੈ, ਜੋਤੀ ਸਰੂਪ।
ਇਹੋ ਮਨ ਰਤਨ ਜਵਾਹਰ ਮਾਣਕ।
ਇਹਦੇ ਮਨ ਦੇ ਅੰਦਰ ਹੀ ਰਤਨ ਹਨ, ਇਹਦੇ ਅੰਦਰ ਹੀ ਜਵਾਹਰਾਤ ਹੈ, ਮਾਨਕ ਆਦਿ ਗੁਣ ਹਨ।
ਤਿਸ ਕਾ ਮੂਲ ਅਫਾਰਾ।
ਜਿਹਦੇ ਅੰਦਰ ਰਤਨ ਹੈ, ਮਨ ਦੇ ਅੰਦਰ ਜਵਾਹਰਾਤ ਹਨ, ਮਾਨਕ ਹਨ, ਉਹਦਾ ਮੋਲ ਜਿਹੜਾ ਫਾਰਾ ਪਕੜਿਆ ਨਹੀਂ ਜਾਂਦਾ, ਬੇਕੀਮਤਾ ਮਨ ਬਣ ਜਾਂਦਾ। ਇਹ ਮਨ ਰਤਨ ਜਵਾਹਰ, ਇਹੋ ਹੀ ਮਨ ਭਾਈ ਰਤਨ ਜਦੋਂ ਵਿਰਾਗ ਹੋਏ ਰਤਨ ਹੋ ਜਾਂਦਾ, ਜਦੋਂ ਜਵਾਹਰਾਤ ਗਿਆਨ ਆ ਜਾਵੇ ਉਦੋਂ ਜਵਾਹਰ ਬਣ ਜਾਂਦਾ, ਤੇ ਜਿਸ ਵੇਲੇ ਸਰਬ ਸਰਵ ਮਨ ਧਿਆਸਨ ਆ ਜਾਵੇ ਉਦੋਂ ਮਾਨਕ ਬਣ ਜਾਂਦਾ ਹੈ। ਤਿਸ ਕਾ
ਤਿਸ ਕਾ ਮੂਲ ਅਫਾਰਾ।
ਇਹਦਾ ਮੋਲ ਪਕੜਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਮਨ ਜਦੋਂ ਸ਼ੁੱਧ ਹੋ ਜਾਂਦਾ, ਰਤਨ ਵਿਰਾਗ ਆਦਿਕ, ਜਵਾਹਰਾਤ ਗਿਆਨ ਆਦਿਕ, ਮਾਨਕ ਸਰਵਣ ਮਨਨ ਧਿਆਸਨ ਆਦਿਕ, ਇੰਨੇ ਸਾਧਨ ਸੋਹਣੇ ਹੈ, ਇਹਨਾਂ ਦਾ ਮੁੱਲ ਪਕੜਿਆ ਨਹੀਂ ਜਾਂਦਾ ਕਿਸੇ ਪਾਸੋਂ ਕਿ ਇੰਨੇ ਮੁੱਲ ਨੂੰ ਇਹ ਮਿਲਦੇ ਆ, ਬੇਕੀਮਤੇ ਹਨ ਇਹ।
ਮੂਲ ਕਿਤਹੀ ਨਾਮ ਪਾਈਐ ਨਾਹੀ।
ਇਹ ਭਾਈ ਮੇ ਜਿਹੜਾ ਮਹਾਰਾਜ ਦਾ ਨਾਮ ਹੈ, ਇਹ ਤਾਂ ਕਿਸੇ ਇਹ ਹੀਰਿਆਂ ਜਵਾਹਰਾਤਾਂ ਆਦਿਕਾਂ ਦੇ ਵੱਟੇ ਵੀ ਮੁੱਲ ਨਹੀਂ ਕਿਸੇ ਪਾਇਆ ਜਾਂਦਾ।
ਨਾਮ ਪਾਈਐ ਗੁਰ ਵਿਚਾਰਾ।
ਨਾਮ ਤਾਂ ਭਾਈ ਗੁਰੂ ਸਾਹਿਬ ਦੀ ਵਿਚਾਰ ਧਾਰਨ ਕਰੀਏ ਤਾਂ ਪ੍ਰਾਪਤ ਹੁੰਦਾ, ਐਵੇਂ ਨਹੀਂ ਕਿਸੇ ਨੂੰ ਪ੍ਰਾਪਤ ਹੁੰਦਾ।
ਗੁਰਮੁਖ ਹੋਵੈ ਸੋ ਕਾਇਆ ਖੋਜੈ।
ਜਿਹੜੇ ਗੁਰਮੁਖ ਹੁੰਦੇ ਉਹ ਮਨੁੱਖਾਂ ਦੇ ਰੂਪੀ ਕਾਇਆ ਦੀ ਖੋਜ ਕਰਦੇ ਹੈ ਤੇ ਕਾਇਆ ਬੁੱਧੀ ਦੇ ਅੰਦਰ ਖੋਜ ਕਰਦੇ ਹਨ।
ਹੋਰ ਸਭ ਭਰਮ ਭੁਲਾਈ।
ਹੋਰ ਸਾਰੀ ਸ੍ਰਿਸ਼ਟੀ ਭਰਮ 'ਚ ਭੁੱਲਣ 'ਚ ਆ ਰਹੀ ਹੈ, ਸਮਝ ਨਹੀਂ ਹੈ ਉਹਨਾਂ ਨੂੰ।
ਜਿਸਨੂੰ ਦੇ ਸੋਈ ਜਨ ਪਾਵੈ,
ਜਿਸ ਨੂੰ ਗੁਰੂ ਮਹਾਰਾਜ ਸਾਹਿਬ ਨਾਮ ਦੀ ਦਾਤ ਦਿੰਦੇ ਹੈ, ਉਹੀ ਜਨ ਪ੍ਰੇਮੀ ਪਾਉਂਦੇ ਹੈ ਨਾਮ ਨੂੰ।
ਹੋਰ ਕਿਆ ਕੋ ਕਰੇ ਚਤੁਰਾਈ।
ਹੋਰ ਕੋਈ ਭਾਈ ਚਤਰਾਈ ਨਾਲ ਕੀ ਕੋਈ ਪ੍ਰਾਪਤ ਕਰ ਲੈਣਾ ਹੈ? ਜੇ ਚਤਰਾਈਆਂ ਨਾ ਮਿਲ ਜੇ ਤਾਂ ਗੱਲੀਂ ਜੇ ਸੋ ਪਾਈਏ ਤੋਤਾ ਕਿਉਂ ਫਾਸੇ। ਵਾਕਾਂ ਦੀ ਚਤਰਾਈ ਨਾਲ ਤੋਤੇ ਵੀ ਗੀਤਾ ਪੜ੍ਹ ਲੈਂਦੇ ਐ।
ਕਾਇਆ ਅੰਦਰ ਭਉ ਭਾਉ ਵਸੈ,
ਇਹ ਦੇਹ ਦੇ ਅੰਦਰ ਗੁਣ ਵੀ ਰੱਖੇ ਆ ਵਾਹਿਗੁਰੂ ਨੇ ਆਪ ਦੀ ਪ੍ਰਾਪਤੀ ਵਾਲੇ। ਜਿਹੜਾ ਪਰਮੇਸ਼ਰ ਨੂੰ ਹਰ ਵਕਤ ਹਾਜ਼ਰ ਨਾਜ਼ਰ ਜਾਣਨਾ, ਇਹ ਭਾਵ ਵੀ ਹੈ। ਤੇ ਭਾਵ ਪ੍ਰੇਮ, ਪ੍ਰੇਮ ਵਿੱਚ ਲੀਨ ਹੋ ਕੇ ਆਪਾ ਵਾਰ ਦੇਣਾ, ਆਪ ਗਵਾ ਕੇ ਉਸ ਨੂੰ ਮਿਲਣਾ, ਇਹ ਪ੍ਰੇਮ ਵੀ ਵਿੱਚੇ ਵਸਦਾ ਦੇਹ ਦੇ।
ਗੁਰ ਪ੍ਰਸਾਦੀ ਪਾਈ।
ਇਹ ਸਤਿਗੁਰਾਂ ਦੀ ਕਿਰਪਾ ਕਰਕੇ ਦਾਤ ਪਾਈ ਦੀ ਹੈ। ਨਾਨਕ ਜਿਨ ਮਨ ਭਉ ਤਿਨਾ ਮਨ ਭਾਉ।
ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸਾ,
ਇਸ ਦੇਹ ਦੇ ਅੰਦਰ ਸਾਧ ਸੰਗਤ ਜੀ ਬ੍ਰਹਮਾ ਜੀ ਵੀ ਹਨ, ਵਿਸ਼ਨੂੰ ਜੀ ਵੀ ਹਨ, ਸ਼ਿਵ ਜੀ ਵੀ ਹੈ।
ਸਭ ਊਪਤ ਜਿਤ ਸੰਸਾਰਾ।
ਸਾਰਾ ਸੰਸਾਰ ਜਿਨ੍ਹਾਂ ਤੋਂ ਉਤਪਤੀ ਮੰਨਦੇ ਆ ਵੀ ਵਿਸ਼ਨੂੰ ਪਾਲਣਾ ਕਰਦਾ ਹੈ, ਬ੍ਰਹਮਾ ਪੈਦਾ ਕਰਦਾ ਹੈ, ਸ਼ਿਵ ਜੀ ਸੰਘਾਰ ਕਰਦਾ ਹੈ। ਇਹ ਸਾਰੇ ਜਿਸ ਤੋਂ ਉਤਪੰਨ ਹੋਏ ਮੰਨੇ ਹੈ, ਉਹ ਪਰਮੇਸ਼ਰ ਇਸ ਦੇਹ ਦੇ ਅੰਦਰ ਸਾਰਿਆਂ ਨੂੰ ਰੱਖਿਆ ਹੋਇਆ ਹੈ। ਬ੍ਰਹਮਾ ਜੀ ਜੋਗੀ ਤਾਂ ਇਉਂ ਸਾਧ ਸੰਗਤ ਜੀ ਕਹਿੰਦੇ ਹੈ, ਜਿਹੜੀ ਪੌਣ ਹੈ ਨਾ ਇਹ ਬ੍ਰਹਮਾ ਹੈ ਰਜੋਗੁਣ, ਤੇ ਜਿਹੜੀ ਪਾਣੀ ਹੈ ਇਹਨੂੰ ਸਤੋਗੁਣ ਵਾਲਾ ਵਿਸ਼ਨੂੰ ਮੰਨਦੇ ਹੈ, ਜਿਹੜੀ ਜਠਰਾ ਅਗਨੀ ਹੈ ਇਹਨੂੰ ਸ਼ਿਵ ਜੀ ਮੰਨਦੇ ਹੈ। ਇਸ ਪ੍ਰਕਾਰ ਉਹ ਮੰਨਦੇ ਹੈ ਦੇਹ ਦੇ ਅੰਦਰ ਜੋਗੀ ਤਾਂ। ਧਿਆਨ ਦੇ ਨਾਲ ਯੋਗਾ ਅਭਿਆਸ ਦੇ ਪੁਸਤਕਾਂ 'ਚ ਬਹੁਤ ਇਸ ਤਰ੍ਹਾਂ ਦੇ ਪ੍ਰਸੰਗ ਲਿਖੇ ਹੋਏ ਹੈ। ਦੂਸਰਾ ਬ੍ਰਹਮਾ ਜਿਹੜਾ ਰਜੋਗੁਣ ਹੈ, ਇਹ ਬ੍ਰਹਮਾ ਵਸਦਾ ਕਾਇਆ ਦੇ ਅੰਦਰ, ਜਿਹੜਾ ਸਤੋਗੁਣ ਹੈ ਵਿਸ਼ਨੂੰ ਵਸਦਾ ਹੈ, ਜੋ ਤਮੋ ਗੁਣ ਹੈ ਸ਼ਿਵ ਜੀ ਵਸਦਾ ਹੈ। ਤੀਜਾ ਧਿਆਨ ਦੇ ਅੰਦਰ ਜੋਗੀ ਵੇਖਦੇ ਹੈ, ਸੋ ਆਧਾਰ ਚੱਕਰ ਹੈ ਜੋ ਕਾਮ ਕੁੰਡੇ ਦੇ ਉਤਲੇ ਪਾਸੇ ਹੈ, ਉਹਦੇ 'ਚ ਬ੍ਰਹਮਾ ਜੀ ਦਾ ਵਾਸਾ ਹੈ। ਤੇ ਮਣੀਪੂਰਕ ਜਿਹੜਾ ਨਾਭੀ ਵਿੱਚ ਚੱਕਰ ਹੈ, ਉਹਦੇ 'ਚ ਸ਼ਿਵ ਜੀ ਵਿਸ਼ਨੂੰ ਦਾ ਵਾਸਾ ਹੈ। ਅਨਾਹਤ ਚੱਕਰ ਜਿਹੜਾ ਹਿਰਦੇ ਵਿੱਚ ਹੈ, ਉਹਦੇ ਸ਼ਿਵ ਜੀ ਦਾ ਵਾਸਾ ਹੈ। ਇਉਂ ਤਿੰਨੇ ਦੇਵਤੇ ਵਿੱਚ ਰਹਿੰਦੇ ਹਨ,
ਸਭ ਊਪਤ ਜਿਤ ਸੰਸਾਰਾ,
ਜਿਸ ਕਰਕੇ ਸਾਰੇ ਸੰਸਾਰ ਦੀ ਉਤਪਤੀ ਮੰਨੀ ਹੈ।
ਸੱਚੈ ਆਪਣਾ ਖੇਲ ਰਚਾਇਆ।
ਇਹ ਇੱਕ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਆਪ ਦਾ ਖੇਲ ਹੀ ਭਾਈ ਰਚਾਉਣਾ ਕੀਤਾ ਬਣਾਇਆ ਹੈ।
ਆਵਾ ਗੌਣ ਪਾਸਾਰਾ,
ਇਹ ਵੇਖੋ ਜਿੰਨਾ ਪਸਾਰਾ ਸਾਰਾ ਆਉਣ ਜਾਣ ਵਾਲਾ ਬਣਾਇਆ, ਜੰਮਣ ਮਰਨ ਵਾਲਾ, ਆਪ ਨਿਰਲੇਪ, ਜੰਮਣ ਮਰਨ ਤੋਂ ਰਹਿਤ ਹੈ।
ਪੂਰੇ ਸਤਿਗੁਰ ਆਪ ਦਿਖਾਇਆ।
ਇਹ ਪੂਰਿਆਂ ਸਤਿਗੁਰਾਂ ਜਿਨ੍ਹਾਂ ਨੂੰ ਉਹ ਬ੍ਰਹਮ ਆਪਣਾ ਆਤਮਾ ਕਰਕੇ ਵਿਖਾਤਾ ਪ੍ਰਗਟ ਕਰਕੇ।
ਸੱਚ ਨਾਮ ਨਿਸਤਾਰਾ।
ਉਹਨਾਂ ਦੇ ਸੱਚੇ ਨਾਮ ਕਰਕੇ ਭਾਈ ਸੰਸਾਰ ਤੋਂ ਤਰਨਾ ਹੁੰਦਾ ਹੈ।
ਸਾ ਕਾਇਆ ਜੋ ਸਤਿਗੁਰ ਸੇਵੇ,
ਉਹ ਦੇਹ ਸਫਲੀ ਹੈ, ਉਹ ਕਾਇਆ ਬੁੱਧੀ ਸਫਲੀ ਹੈ ਜਿਹੜੀ ਸਤਿਗੁਰਾਂ ਦੀ ਸੇਵਾ ਟਹਿਲ ਕਰੇ।
ਸੱਚੈ ਆਪ ਸਵਾਰੀ।
ਸੱਚੇ ਪਾਤਸ਼ਾਹ ਨੂੰ ਤਾਂ ਆਪਦੇ ਸਰੂਪ ਵਿੱਚ ਸਵਾਰ ਲਈ, ਅਭੇਦ ਕਰ ਲਈ ਹੈ।
ਬਿਨ ਨਾਵੈ ਦਰ ਢੂਈ ਨਾਹੀ,
ਜਿਹੜਾ ਮਹਾਰਾਜ ਦਾ ਨਾਮ ਨਹੀਂ ਭਾਈ ਜਪੇਗਾ, ਉਹਨੂੰ ਦਰਗਾਹ ਸੱਚਖੰਡ ਵਿੱਚ ਢੋਈ ਆਸਰਾ ਨਹੀਂ ਮਿਲੇਗਾ, ਮਲਾਪ ਨਹੀਂ ਹੋਵੇਗਾ, ਦਰ ਗਿਆਨ ਵਿੱਚ ਢੋਈ ਨਹੀਂ ਹੋਵੇਗੀ, ਦਰ ਅੰਦਰ ਤੁਰਿਆ ਪਦ ਵਿੱਚ ਢੋਈ ਆਸਰਾ ਨਹੀਂ ਹੋਵੇਗਾ।
ਤਾਂ ਜਮ ਕਰੇ ਕਰੇ ਖੁਆਰੀ।
ਫੇਰ ਜਮ ਹੀ ਖਰਾਬ ਕਰੇਗਾ ਉਹਨਾਂ ਪੁਰਖਾਂ ਦੇ, ਤਾਂ ਵੀ ਜਮ ਨਹੀਂ ਖਰਾਬ ਕਰਨ, ਜੰਮਣ ਮਰਨ ਕਰਕੇ ਖਰਾਬ ਹੋਣਗੇ।
ਨਾਨਕ ਸੱਚ ਵਡਿਆਈ ਪਾਏ,
ਸਤਿਗੁਰੂ ਜੀ ਕਹਿੰਦੇ ਸੱਚੇ ਨਾਮ ਕਰਕੇ ਭਾਈ ਵਡਿਆਈ ਪੁਰਖ ਪਾ ਸਕਦਾ ਹੈ। ਇਹ ਸੱਚ ਨਾਮ ਦੀ ਵਡਿਆਈ ਹੈ, ਜੋ ਕੋਈ ਕਰੇਗਾ ਪਾਵੇਗਾ।
ਜਿਸਨੂੰ ਹਰ ਕਿਰਪਾ ਧਾਰੀ।
ਜਿਨ੍ਹਾਂ ਦੇ ਤੇ ਹਰੀ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਭਾਈ, ਉਹ ਸੱਚੀ ਵਡਿਆਈ ਨੂੰ ਪਾ ਕੇ ਸੱਚ ਸਰੂਪ ਹੋ ਗਏ ਹੈ। ਜਿਨ ਜਾਤਾ ਸੋ ਤਿਸਹੀ ਜਿਹਾ। ਇਸ ਵਡਿਆਈ ਤੋਂ ਬਿਨਾਂ ਸਾਰਿਆਂ ਨੂੰ ਖਰਾਬ ਹੀ ਹੋਣਾ ਪੈਂਦਾ ਹੈ। ਇਉਂ ਗੁਰੂ ਸਾਹਿਬ ਜੀ ਨੇ ਇਹ ਦੋ ਅਸ਼ਟਪਦੀਆਂ ਉਚਾਰਨ ਕੀਤੀਆਂ, ਅਗਲੀ ਤੀਜੀ ਅਸ਼ਟਪਦੀ ਫਿਰ ਸ਼ਾਮ ਨੂੰ ਸਹੀ।
ਬਿਨ ਨਾਵੈ ਦਰ ਢੂਈ ਨਾਹੀ, ਤਾਂ ਜਮ ਕਰੇ ਖੁਆਰੀ।
ਵੀ ਨਾਹੀ ਤਾਂ ਜਮ ਕਰੇ ਖੁਆਰੀ, ਨਾਨਕ ਸੱਚ ਵਡਿਆਈ ਪਾਏ, ਜਿਸਨੂੰ ਹਰ ਕਿਰਪਾ ਧਾਰੀ।
ਨਾਨਕ ਸੱਚ ਵਡਿਆਈ ਪਾਏ, ਜਿਸਨੂੰ ਹਰ ਕਿਰਪਾ ਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।